ਦੋਵੇਂ ਭਰਾ ਗਨੀ ਖਾਂ ਤੇ ਨਬੀ ਖਾਂ ਨੇ ਰੋ ਰੋ ਕੇ ਪੁੱਛਿਆ, ਬਾਜਾਂ ਵਾਲਿਆ, ਕਿੱਥੇ ਆ ਬਾਜ, ਕਿੱਥੇ ਆ ਤਾਜ, ਕਿੱਥੇ ਆ ਟਹਿਲਣਾ ਬੀਬੋ ਭਾਗੋ, ਕਿੱਥੇ ਆ ਮਾਤਾ ਗੁਜਰ ਕੌਰ, ਕਿੱਥੇ ਆ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਕਿੱਥੇ ਆ ਪੰਜ ਪਿਆਰੇ ਸਿੰਘ ਸਾਹਿਬਾਨ? ਤੇ ਬਾਜਾਂ ਵਾਲੇ ਸਤਿਗੁਰੂ ਕਹਿੰਦੇ, ਭਾਈ, ਜੋ ਪ੍ਰਮਾਤਮਾ ਦੀ ਰਜ਼ਾ, ਜੋ ਪ੍ਰਮਾਤਮਾ ਦਾ ਹੁਕਮ ਹੈ, ਸੋ ਅਸੀਂ ਉਹਦੀ ਰਜ਼ਾ ਦੇ ਵਿੱਚ ਖੁਸ਼ ਹਾਂ। ਦੁੱਖ ਤੇ ਸੁੱਖ ਬੰਦੇ ਤੇ ਆਉਂਦੇ ਜਾਂਦੇ ਰਹਿੰਦੇ ਨੇ। ਬਾਣੀ ਵੀ ਕਹਿੰਦੀ ਹੈ, ਦੁੱਖ ਤੇ ਸੁੱਖ ਜ਼ਿੰਦਗੀ ਦੇ ਕੱਪੜੇ ਆ, ਇਹ ਹਰ ਇੱਕ ਨੂੰ ਹੰਢਾਉਣੇ ਪੈਂਦੇ ਆ।
ਗਿਆਨੀ ਨਬੀ ਵੇਖ ਕੇ ਹੈਰਾਨ ਰਹਿ ਗਿਆ, ਚਿਹਰਾ ਕਮਲਾਇਆ ਵਿਆ। ਮੋੜ ਜੇ ਨਾ ਹਰੀ ਚਰਨਾਂ ਤੇ ਢਹਿ ਗਿਆ, ਭੀਲਣੀ ਦੇ ਆਇਆ ਵਿਆ।
ਚੰਦ ਜੈਸਾ ਚਿਹਰਾ ਲਟਾਇਆ ਪੱਲਾ, ਤੂੰ ਕਿਉਂ ਲਕੋਇਆ ਤਾਜ ਹੈ? ਫਿਰੇ ਪਰਵਾਰ ਵਾਰ ਕੇ ਇਕੱਲਾ, ਤੂੰ ਕਿੱਥੇ ਸਫੈਦ ਬਾਜ ਹੈ?
ਕਿਹੜੀ ਥਾਂ ਗੁਆਈਆਂ ਲਾਲਾਂ ਦੀਆਂ ਜੋੜੀਆਂ, ਦੋ ਮਹਿਲ ਕਿੱਧਰ ਐ? ਕਿੱਥੇ ਆ ਸਵਾਰ ਦਰਿਆਈ ਘੋੜੀਆਂ, ਕਿਉਂ ਛਾ ਗਿਆ ਦਲਿੱਦਰ ਐ?
ਕਿੱਥੇ ਨੀਲਾ ਛੱਡਿਆ ਚਰਨ ਤੱਲਾ, ਤੂੰ ਦਿਸੇ ਨਾ ਸਾਜ ਬਾਜ ਹੈ। ਫਿਰੇ ਪਰਵਾਰ ਵਾਰ ਕੇ ਇਕੱਲਾ, ਤੂੰ ਕਿੱਥੇ ਸਫੈਦ ਬਾਜ ਹੈ?
ਟਹਿਲਣਾ ਦਿਸਣ ਦੋਵੇਂ ਭਾਗੋ ਬੀਬੋ ਨਾ ਰਣਜੀਤ ਗੜ੍ਹ ਕੇ, ਅੱਗੇ ਵਾਂਗੂ ਬੋਲੀ ਦਾ ਜੈਕਾਰਾ ਜੀਬੋ ਨਾ ਸੁਣਨ ਖੜ ਕੇ।
ਦੱਸ ਕਿਹੜੀ ਨਦੀ ਚ ਡੁਬੋਇਆ ਖੱਲਾ, ਤੂੰ ਕਿਉਂ ਮੱਧਮ ਆਵਾਜ਼ ਹੈ? ਫਿਰੇ ਪਰਵਾਰ ਵਾਰ ਕੇ ਇਕੱਲਾ, ਤੂੰ ਕਿੱਥੇ ਸਫੈਦ ਬਾਜ ਹੈ?
ਘੋੜੇ ਨੂੰ ਕਰਨ ਕੇ ਦਰੋਣਾ ਫੱਟ ਦੇ, ਕਿਹਨੇ ਹਿਲਾਤਾ ਆਸਣ? ਦੋਵੇਂ ਬਾਹਾਂ ਮਾਰ ਕੇ ਝੰਜੋੜਾ ਪੱਟ ਦੇ, ਉਹ ਫੇਰਦਾ ਦੁਸ਼ਾਸਨ।
ਉਹ ਹਾਥੀ ਨੂੰ ਘਕਾ ਦੇ ਕੁੰਤੀ ਦਾ ਮੱਲਾ, ਤੂੰ ਦਲਾਂ ਚ ਪਾਵੇਂ ਭਾਜ ਹੈ। ਫਿਰੇ ਪਰਵਾਰ ਵਾਰ ਕੇ ਇਕੱਲਾ, ਤੂੰ ਕਿੱਥੇ ਸਫੈਦ ਬਾਜ ਹੈ?
ਊਠ ਵਾਂਗੂ ਰਿੰਗਦੇ ਧਨੁਸ਼ ਵਾਲਿਆ, ਕਦੋਂ ਗਦਰ ਮੱਚ ਗਿਆ? ਹੋਊ ਤੈਂ ਔਰੰਗਜ਼ੇਬ ਤਾਈਂ ਭਾਲਿਆ, ਤੂੰ ਸਾਥੋਂ ਕਿਵੇਂ ਬਚ ਗਿਆ?
ਉਹ ਸਾਰ ਪਾਰ ਕੱਢ ਦੇ ਦਸਾਂ ਚੋਂ ਭੱਲਾ, ਤੂੰ ਚਿੱਤ ਕਿਉਂ ਨਾਰਾਜ਼ ਹੈ? ਫਿਰੇ ਪਰਵਾਰ ਵਾਰ ਕੇ ਇਕੱਲਾ, ਤੂੰ ਕਿੱਥੇ ਸਫੈਦ ਬਾਜ ਹੈ?
ਜਿਹੜਾ ਚੜ੍ਹਿਆ ਮੌਤ ਨੂੰ ਵਿਆਹੁਣ ਲਾੜਾ ਸੀ, ਪੈ ਅਸਮਾਨੋਂ ਵਿੱਝ ਗਈ ਏ। ਲਹੂ ਨਾਲ ਲਿੱਬੜਿਆ ਨੂਰਾਨੀ ਦਾੜ੍ਹਾ ਸੀ, ਸੁੱਚੀ ਕਮੀਜ਼ ਭਿੱਜ ਗਈ ਏ।
ਓਏ ਅੱਜ ਯਾਦ ਕੀਤਾ ਸੀ ਮੌਲਾ ਤਾਂ ਅੱਲਾ, ਤੂੰ ਉਮਰ ਦਰਾਜ ਹੈ। ਫਿਰੇ ਪਰਵਾਰ ਵਾਰ ਕੇ ਇਕੱਲਾ, ਤੂੰ ਕਿੱਥੇ ਸਫੈਦ ਬਾਜ ਹੈ?
ਪਾਪਣਾਂ ਹਕੂਮਤਾਂ ਸਿਰੋਂ ਨਾ ਲਹਿ ਗਈਆਂ, ਦਸ਼ਮੇਸ਼ ਰੁੱਲ ਗਿਆ। ਜੌਹਰ ਦੀ ਨਮਾਜ਼ੋਂ ਦੋ ਹਕਾਇਤਾਂ ਰਹਿ ਗਈਆਂ, ਮੈਂ ਨਫਲ ਭੁੱਲ ਗਿਆ।
ਬਾਬੂ ਜੀ ਹੁਣੇ ਲਪੇਟਤਾ ਮਸੱਲਾ, ਤੂੰ ਅੱਧੀ ਰਹੇ ਨਮਾਜ਼ ਹੈ, ਅੱਧੀ ਰਹੇ ਨਮਾਜ਼ ਹੈ। ਫਿਰੇ ਪਰਵਾਰ ਵਾਰ ਕੇ ਇਕੱਲਾ, ਤੂੰ ਕਿੱਥੇ ਸਫੈਦ ਬਾਜ।
ਬਾਜਾਂ ਵਾਲੇ ਸਤਿਗੁਰੂ ਨੂੰ ਦੋਵੇਂ ਭਰਾ ਗਨੀ ਖਾਂ ਤੇ ਨਬੀ ਖਾਂ ਨੇ ਰੋ ਰੋ ਕੇ ਪੁੱਛਿਆ, ਬਾਜਾਂ ਵਾਲਿਆ, ਕਿੱਥੇ ਆ ਬਾਜ, ਕਿੱਥੇ ਆ ਤਾਜ, ਕਿੱਥੇ ਆ ਟਹਿਲਣਾ ਬੀਬੋ ਭਾਗੋ, ਕਿੱਥੇ ਆ ਮਾਤਾ ਗੁਜਰ ਕੌਰ, ਕਿੱਥੇ ਆ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਕਿੱਥੇ ਆ ਪੰਜ ਪਿਆਰੇ ਸਿੰਘ ਸਾਹਿਬਾਨ? ਤੇ ਬਾਜਾਂ ਵਾਲੇ ਸਤਿਗੁਰੂ ਕਹਿੰਦੇ, ਭਾਈ, ਜੋ ਪ੍ਰਮਾਤਮਾ ਦੀ ਰਜ਼ਾ, ਜੋ ਪ੍ਰਮਾਤਮਾ ਦਾ ਹੁਕਮ ਹੈ, ਸੋ ਅਸੀਂ ਉਹਦੀ ਰਜ਼ਾ ਦੇ ਵਿੱਚ ਖੁਸ਼ ਹਾਂ। ਦੁੱਖ ਤੇ ਸੁੱਖ ਬੰਦੇ ਤੇ ਆਉਂਦੇ ਜਾਂਦੇ ਰਹਿੰਦੇ ਨੇ।